ਖਤਰਨਾਕ ਨਸਲ ਦੇ ਕੁੱਤਿਆਂ ਦੇ ਕੱਟਣ ਨਾਲ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਕਈ ਗੰਭੀਰ ਜ਼ਖਮੀ ਵੀ ਹੋ ਚੁੱਕੇ ਨੇ ਪਰ ਫਿਰ ਵੀ ਲੋਕ ਖਤਰਨਾਕ ਨਸਲ ਦੇ ਕੁੱਤਿਆਂ ਨੂੰ ਪਾਲਣ ਤੋਂ ਗੁਰੇਜ਼ ਨਹੀਂ ਕਰਦੇ ਅਜਿਹੇ ਕੁੱਤਿਆਂ ਨੂੰ ਰੱਖਣ ਦਾ ਮਕਸਦ ਘਰ ਦੀ ਰਾਖੀ ਘੱਟ ਤੇ ਲੋਕਾਂ ਦੇ ਸਾਹਮਣੇ ਦਿਖਾਵਾ ਜ਼ਿਆਦਾ ਹੁੰਦਾ ਜਾ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਨੇੜਲੇ ਪਿੰਡ ਬਹਾਦਰਪੁਰ ਰਾਜਵਾਦ ਆ ਦਾ ਰਹਿਣ ਵਾਲਾ 85 ਸਾਲਾ ਬਜ਼ੁਰਗ ਖਤਰਨਾਕ ਨਸਲ ਦੇ ਕੁੱਤਿਆਂ ਦਾ ਸ਼ਿਕਾਰ ਹੋਇਆ ਹੈ ਜੀ ਹਾਂ ਉਸ ਦੇ ਗਵਾਂਡੀਆਂ ਦੁਆਰਾ ਰੱਖਿਆ ਗਿਆ ਪਿੱਟਬੁੱਲ ਕੁੱਤਾ ਜਿਸ ਨੇ ਕਿ ਉਸ ਨੂੰ ਵੱਢ ਕੇ ਜ਼ਖਮੀ ਕਰ ਦਿੱਤਾ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਨੂੰ ਸੀਐਚਸੀ ਹਰਾਚੋਵਾਲ ਤੋਂ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰਨਾ ਪਿਆ ਜਿਸ ਤੋਂ ਬਾਅਦ ਕੁੱਤੇ ਨੂੰ ਫੜ ਲਿਆ ਗਿਆ ਅਜਿਹੇ ਚ ਬਜ਼ੁਰਗ ਪਰਿਵਾਰ ਨੂੰ 20 ਮਿੰਟ ਤੱਕ ਕੁੱਤੇ ਨਾਲ ਸੰਘਰਸ਼ ਕਰਨਾ ਪਿਆ ਅਤੇ ਡੰਡਿਆਂ ਨਾਲ ਬਜ਼ੁਰਗ ਨੂੰ ਕੁੱਤੇ ਤੋਂ ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ ਉਸ ਦੀ ਜਾਨ ਤਾਂ ਬਚਾ ਲਈ ਗਈ ਪਰ ਕੁੱਤੇ ਨੇ ਉਸ ਦੇ ਚਿਹਰੇ ਗਰਦਨ ਅਤੇ ਬਾਹਾਂ ਤੇ ਡੰਗੇ ਜ਼ਖਮ ਕਰ ਦਿੱਤੇ ਨੇ ਦੇਖੋ ਪੂਰੀ ਖਬਰ ਜੀ ਲੱਗਦੇ ਨੇ ਮੇਰਾ ਨਾਮ ਰਮਨ ਕੁਮਾਰਾ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਮਾਸ਼ੱਲਾ ਰਾਮ ਕੀ ਗੱਲ ਹੋਈ ਹੈ ਵੇ ਭਾਜੀ ਆਪਣੇ ਨਾਲ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਹੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਇਆ ਘੱਟੋ ਘਾਟ 20-25 ਬੰਦੇ ਨੂੰ ਦੰਦ ਲਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟਪੋਲਾ ਸ਼ਾਦ ਇਹਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20-25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤਕਰੀਬ 22 ਬੱਚੇ ਸਾਡੇ ਘਰ ਟਿਊਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਯਾਰੀ ਕਰਕੇ ਭਾਈ ਇਹ ਕੁੱਤਾ ਰੱਖਣ ਵਾਲਾ ਘਰ ਜਹਾਨੀ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਨ ਲਓ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣ ਆਉਂਦਾ ਪਿਆ ਤੇ ਬਾਹਰੋਂ ਤੇ ਮਤਲਬ ਜਿੱਦਾਂ ਬਾਹਰੋਂ ਦੁਕਾਨ ਵਾਲ ਨੂੰ ਗਏ ਨੇ ਮੇਰੀ ਦੁਕਾਨ ਮੋਹਲਾਂ ਦੀ ਤੇ ਆਪਣੇ ਘਰ ਵਾਲੋਂ ਆ ਲਗਾ ਵਾ ਇਹਨਾਂ ਨੇ ਕੁੱਤਾ ਇਹਨਾਂ ਦਾ ਇਦਾਂ ਹੀ ਖੁੱਲਾ ਵਾ ਆਣ ਕੇ ਤਾਂ ਮਨ ਲੋ ਵਟਾ ਲਿਆ ਵਾ ਮੈਂ ਤਾਂ ਮੰਨ ਲਓ ਮੇਰੀ ਭਾਬੀ ਨੇ ਮਨ ਲੋ ਛਡਾਇਆ ਵਾ ਕਿੱਦਾਂ ਛਡਾਇਆ ਅਸੀਂ ਤਾਂ ਪਾਜੀ ਕੋਲ ਕੋਲ ਕੇ ਛਡਾਇਆ ਕੁੱਤਾ ਤੁਹਾਨੂੰ ਦੱਸਣ ਦਿਆ ਵਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਕਾਰਵਾਈ ਹੋਣੀ ਚਾਹੀਦੀ ਹਾਂ ਬਿਲਕੁਲ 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 ਪਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰਾਂਜੇ ਰੱਖਣ ਵਾਲੇ ਹੈਗੇ ਗੱਲ ਇਹ ਪਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੋਂਦ ਮੈਨੂੰ ਤਾਂ ਲੱਗਦਾ ਹੈ ਕਿ ਜਦਾਂ ਆ ਇੱਥੋਂ ਆ ਬਲੱਡ ਨਹੀਂ ਬ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਡੋਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜੇ ਡੂੰਗੇ ਜਖਮ ਹੈ ਤੇ ਖੂਨ ਕਾਫੀ ਨਿਕਲੇ ਹੋਇਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਕਦੇ ਇਹਦੇ ਵੈਸੀ ਆਪਾਂ ਡੋਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂ ਜਖਮ ਥੋੜਾ ਡੂੰਗਾ ਹੈ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜੀ ਕਿ ਇੱਕਿਆਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜਖਮ ਤੇ ਇਹ ਦੱਸਿਆ ਜੀ ਜਿਹੜੇ ਕੱਟ ਹੈ ਕਿਹਦੇ ਕਿਸ ਤਰ੍ਹਾਂ ਦਾ ਲੋਗ ਹੈ ਕਿਹੜਾ ਇੰਨਾ ਦੇ ਹਿਸਾਬ ਨਾਲ ਜਿਹੜੇ ਨਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ ਹੋ ਕੀ ਕਾਰਵਾਈ ਕੀਤੀ ਸੀ ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਘੱਟੇ ਵਾਲਾ ਟੀਕਾ ਲਗਾਤਾ ਆ ਪੱਟੀ ਹੋ ਗਈ ਹੈ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ